ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Tarn. ਜੇਕਰ ਤੁਸੀਂ ਵੀ ਦੇਸੀ ਨੁਕਤਿਆਂ ਦੇ ਨਾਲ ਨਾਲ ਜੀ ਕੋਈ ਭਰੋਸੇਮੰਦ ਦਵਾਈ ਦੀ ਵਰਤੋਂ ਕਰਨਾ ਚਾਹੁੰਦੇ ਹੋ, ਤਾਂ ਅੱਜ ਤੁਹਾਨੂੰ ਆਪਾਂ ਮਾਰਕੀਟ ਵਿੱਚ ਆਸਾਨੀ ਨਾਲ ਮਿਲਣ ਵਾਲੇ ਇੱਕ ਦਵਾਈ ਬਾਰੇ ਦੱਸਾਂ ਜੀ ਦੱਸਾਂਗੇ ਜੀ, ਜੋ ਹੈ Glow fert ਸੱਤ। ਦੇਖੋ ਜੀ, ਇਹ ਹੈ ਉਹ ਦਵਾਈ। ਇਹ ਤੁਹਾਨੂੰ ਮਾਰਕੀਟ ਵਿੱਚ ਬਹੁਤ ਹੀ ਆਸਾਨੀ ਨਾਲ ਮਿਲ ਜੂਗੀ ਜੀ। ਜਿਹੜੇ ਪਸ਼ੂਆਂ ਦੀਆਂ ਦਵਾਈਆਂ ਰੱਖਦੇ ਨੇ, ਉਹਨਾਂ ਤੋਂ ਜੀ ਇਹ ਆਮ ਮਿਲ ਜਾਂਦੀ ਹੈ। ਇਹ ਪਸ਼ੂ ਦੇ ਰਿਪੀਟਡ ਹੋਣ ਦੀ ਸਮੱਸਿਆ ਵਿੱਚ ਜੀ ਬਹੁਤ ਹੀ ਵਧੀਆ ਜੀ, ਇਹਦਾ ਰਿਜ਼ਲਟ ਬਹੁਤ ਵਧੀਆ। ਇਹ ਇੱਕ ਤਾਂ ਜੀ ਹਾਰਮੋਨ ਨੂੰ ਹਾਰਮੋਨ ਹੁੰਦੇ ਨੇ ਜਿਹੜੇ ਪਸ਼ੂ ਦੇ, ਉਹਨੂੰ ਸੈੱਟ ਕਰ ਦਿੰਦੀ ਹੈ, ਅਤੇ ਇਹ ਜਿਹੜੇ ਅੰਡਾ ਬਣਨ ਦੀ ਪਸ਼ੂ ਦੀ ਕੁਆਲਿਟੀ ਹੁੰਦੀ ਹੈ, ਉਹਨੂੰ ਵੀ ਬਹੁਤ ਸੁਧਾਰਦੀ ਹੈ, ਅਤੇ ਗਰਭ ਠਹਿਰਨ ਵਿੱਚ ਇਹਦੇ ਨਾਲ ਜੀ ਆਸਾਨੀ ਹੁੰਦੀ ਹੈ। ਜੇਕਰ ਤੁਹਾਡਾ ਪਸ਼ੂ ਸਾਇਲੈਂਟ ਹੀਟ ਵਿੱਚ ਆਉਂਦਾ ਤਾਂ ਉਸ ਤਾਂ ਉਸ ਲਈ ਵੀ ਇਹ ਬਹੁਤ ਵਧੀਆ, ਉਹਨੂੰ ਹੀਟ ਵਿੱਚ ਲਿਆਉਣ ਵਿੱਚ ਬਹੁਤ ਹੀ ਮਦਦ ਕਰੂਗੀ ਜੀ ਤੁਹਾਡੀ। ਇਹ ਜਿਹੜੀਆਂ ਗੋਲੀਆਂ ਨੇ ਜੀ, ਇਹ ਇੱਕ ਡੱਬੀ ਇਹ ਇੱਕ ਡੱਬੀ ਵਿੱਚ ਜੀ ਸੱਤ ਗੋਲੀਆਂ ਹੁੰਦੀਆਂ ਨੇ। ਇਹ ਰੋਜ਼ਾਨਾ ਆਪਾਂ ਨੂੰ ਇੱਕ ਗੋਲੀ ਦੇਣੀ ਪੈਂਦੀ ਹੈ। ਇਹ ਆਪਾਂ ਨੂੰ ਜੀ ਇੱਕੀ ਦਿਨ ਗੋਲੀਆਂ ਦੇਣੀਆਂ ਪੈਂਦੀਆਂ ਨੇ। ਠੀਕ ਹੈ ਜੀ। ਕਈ ਗੱਲਾਂ ਆਪਾਂ ਨੂੰ ਕੀ ਹੁੰਦਾ ਜੀ, ਆਪਣਾ ਪਸ਼ੂ ਹੁੰਦਾ ਜੀ ਜਿਹੜਾ, ਉਹ ਤਾਰਾਂ ਸਾਫ਼ ਨਹੀਂ ਦਿੰਦਾ ਹੁੰਦਾ, ਹੈ ਨਾ, ਅੰਦਰ ਇਨਫੈਕਸ਼ਨ ਹੁੰਦੀ ਹੈ ਜਾਂ ਬੱਚੇਦਾਨੀ ਕਮਜ਼ੋਰ ਹੁੰਦੀ ਹੈ। ਉਸ ਟਾਈਮ 'ਤੇ ਆਪਣੇ ਡਾਕਟਰ ਦਵਾਈ ਧਰ ਜਾਂਦੇ ਨੇ ਜੀ, ਕਹਿੰਦੇ ਨੇ ਦਵਾਈ ਭਰਤੀ, ਅਗਲੀ ਗੇਲਾਂ ਅਗਲੀ ਹੀਟ 'ਤੇ ਆਪਾਂ ਇਹਨਾਂ ਦੇ ਸੀ ਏ ਆਈ ਕਰਾਂਗੇ। ਉਹ ਤੋਂ ਪਹਿਲਾਂ ਜੀ ਆਪਾਂ ਇਹ ਇੱਕੀ ਦਿਨ ਇਹ ਗੋਲੀਆਂ ਚਾਰਨੀਆਂ ਹੁੰਦੀਆਂ ਨੇ। ਜਦ ਪਸ਼ੂ ਵੀ ਜਾਣੀ ਕਿ ਬੋਲ ਕੇ ਹਟਦਾ ਹੀਟ ਤੋਂ ਬਾਅਦ, ਇਹ ਆਪਾਂ ਉਦੋਂ ਗੋਲੀਆਂ ਦੇਣੀਆਂ ਹੁੰਦੀਆਂ ਨੇ ਜੀ। ਡੇਲੀ ਇੱਕ ਗੋਲੀ ਦਿਆ ਕਰੋ, ਜਿਵੇਂ ਸੁਬਾਹ ਸ਼ਾਮ ਰੂਟੀਨ ਬਣਾ ਲਓ ਵੀ ਆਪਾਂ ਸਵੇਰੇ ਦੇਣੀ ਹੈ ਕਿ ਸ਼ਾਮ ਨੂੰ, ਠੀਕ ਹੈ ਜੀ। ਇਹ ਇੱਕ ਗੋਲੀ ਦੇ ਕੇ ਜੀ ਤੁਹਾਨੂੰ ਇੱਕੀ ਇੱਕੀ ਦਿਨ ਹੋ ਜਾਣਗੇ, ਬਾਈ ਬਾਈ ਦਿਨ 'ਤੇ ਆਪਣਾ ਪਸ਼ੂ ਹੀਟ 'ਚ ਆਉਂਦਾ, ਆਪਾਂ ਦੁਬਾਰਾ ਉਹਦੀ ਏ ਆਈ ਕਰਾ ਸਕਦੇ ਹਾਂ, ਤਾਂ ਉਹਦਾ ਰਿਜ਼ਲਟ ਬਹੁਤ ਵਧੀਆ ਹੁੰਦਾ। ਠੀਕ ਹੈ ਜੀ। ਵੀਰੋ, ਧਿਆਨ ਰੱਖਿਓ ਕਿ ਇਹ ਦਵਾਈ ਸ਼ੁਰੂ ਕਰਨ ਤੋਂ ਪਹਿਲਾਂ, ਠੀਕ ਹੈ ਜੀ, ਪਸ਼ੂ ਹੀਟ ਵਿੱਚ ਨਾ ਆਇਆ ਹੋਵੇ, ਇਹ ਹੀਟ ਤੋਂ ਬਾਅਦ ਹੀ ਸ਼ੁਰੂ ਕਰਨੀ ਹੈ। ਠੀਕ ਹੈ ਜੀ। ਇੱਕ ਜੀ ਹੋਰ ਇਹਦੇ ਵਿੱਚ ਨਾ ਬਹੁਤ ਮਿਨਰਲ, ਜਿਵੇਂ ਆਪਣੇ ਮਿਨਰਲ ਹੋ ਗਏ, ਖੁਰਾਕ ਹੋ ਗਈ, ਇਹਦੇ ਵਿੱਚ ਬਹੁਤ ਤਰ੍ਹਾਂ ਦੇ ਤੱਤ ਪਾਏ ਜਾਂਦੇ ਨੇ ਜੋ ਅੰਦਰੋਂ ਸਿਸਟਮ ਨੂੰ ਐਨ ਪੂਰਾ ਸੈੱਟ ਕਰ ਦਿੰਦੇ ਨੇ।
ਇਹਦੇ ਵਿੱਚ ਕਾਪਰ ਪਾਇਆ ਜਾਂਦਾ ਜੀ। ਇਹ ਪਸ਼ੂ ਦੀ ਹੀਟ ਹੀਟ ਵਿੱਚ ਪਸ਼ੂ ਨੂੰ ਲਿਆਉਣ ਵਿੱਚ ਅਤੇ ਆਂਡਾ ਬਣਾਉਣ ਵਿੱਚ ਪੂਰੀ ਮਦਦ ਕਰਦਾ। ਇਹਦੇ ਵਿੱਚ ਜ਼ਿੰਕ ਵੀ ਹੈ, ਜੋ ਬੱਚੇਦਾਨੀ ਦੀ ਕੰਧ ਨੂੰ ਮਜ਼ਬੂਤ ਕਰ ਦਿੰਦਾ, ਤਾਂ ਜੋ ਬੱਚਾ ਆਸਾਨੀ ਨਾਲ ਟਿਕ ਸਕੇ। ਠੀਕ ਹੈ ਜੀ। ਇਹਦੇ ਵਿੱਚ ਹੋਰ ਬਹੁਤ ਸਾਰੇ ਤੱਤ ਪਾਏ ਜਾਂਦੇ ਨੇ ਜੀ, ਕਿਉਂਕਿ ਇਹਦੇ ਦੇਖੋ ਬੈਕ ਸਾਈਡ 'ਤੇ ਵੀ ਆਪਾਂ ਨੂੰ ਸਾਰੀ ਡਿਟੇਲ ਦਿੱਤੀ ਹੋਈ ਹੈ ਜੀ ਵੀ ਇਹਦੇ ਵਿੱਚ ਕਿਹੜੇ ਕਿਹੜੇ ਮਿਨਰਲ ਨੇ, ਕਿੰਨੀ ਮਾਤਰਾ ਪਾਈ ਗਈ ਹੈ, ਕਿਹੜੇ ਵਿਟਾਮਿਨ ਨੇ, ਜਿਵੇਂ vitamin A, vitamin D, C, D three sorry, vitamin E। ਦੇਖੋ ਜੀ, ਇਹਦੇ ਵਿੱਚ ਸਾਰਾ ਕੁਛ ਹੀ ਦਿੱਤਾ ਹੋਇਆ। ਇਹਦੇ ਨੀਚੇ ਯੂਜ਼ ਕਰਨਾ ਵੀ ਦੱਸਿਆ ਹੋਇਆ ਵੀ ਇੱਕ ਗੋਲੀ ਹੈ ਜੀ ਜਿਹੜੀ ਇਹ ਡੇਲੀ ਦੇਣੀ ਆ। ਬਾਕੀ ਇਹ 'ਤੇ ਸਾਰੀ ਡਿਟੇਲ ਆਪਾਂ ਨੂੰ ਪਿੱਛੇ ਦਿੱਤੀ ਹੋਈ ਹੈ ਜੀ। ਇੱਕ ਹੋਰ ਗੱਲ ਦਾ ਧਿਆਨ ਰੱਖਿਓ ਜੀ, ਇਹ ਗੋਲੀਆਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨੂੰ ਪੇਟ ਦੇ ਕੀੜਿਆਂ ਵਾਲੀ ਦਵਾਈ ਗੋਲੀ ਪਸ਼ੂ ਨੂੰ ਜ਼ਰੂਰ ਦਿਓ ਜੀ। ਜਿਵੇਂ ਆਪਾਂ ਨੇ ਸ਼ਾਮ ਤੋਂ ਸ਼ੁਰੂ ਕਰਨੇ ਤਾਂ ਤੁਸੀਂ ਸਵੇਰੇ ਜਾਂ ਇਹ ਤੋਂ ਘੰਟਾ ਪਹਿਲਾਂ ਉਹ ਗੋਲੀ ਜ਼ਰੂਰ ਦਿਓ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। Thank you.